ਥੈਂਕ ਯੂ ਜੀ ਬਹੁਤ ਸਾਰਾ ਧੰਨਵਾਦ ਜੀ ਅੱਜ ਆਜਿਹਾ ਸਰ ਜੀਮਤੀ ਸੋਨੀ ਆਗਾ ਦੀ ਜਿੰਦਾਬਾਦ ਜਿੰਦਾਬਾਦ ਜੀਤਵਿੰਦਰ ਸਿੱਧੂ ਜਿੰਦਾਬਾਦ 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 ਜੀਤਵਿੰਦਰ ਸਿੱਧੂ ਜਿੰਦਾਬਾਦ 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 ਰਾਜਾਪੁਰ ਜਿੰਦਾਬਾਦ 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 ਸਿੱਧੂ ਸਾਹਿਬ ਜਿੰਦਾਬਾਦ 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 ਆਹਲ ਗਾਂਧੀ ਜਿੰਦਾਬਾਦ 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 ਕਾਂਗਰਸ ਪਾਰਟੀ ਜਿੰਦਾਬਾਦ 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 ਕਾਂਗਰਸ ਪਾਰਟੀ ਜਿੰਦਾਬਾਦ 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 ਅੜਗੇ ਸਾਹਿਬ ਜਿੰਦਾਬਾਦ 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 ਮਾਨੀਤਾ ਬਲੰਗੜਾ ਸਾਹਿਬ ਜਿੰਦਾਬਾਦ ਜਿੰਦਾਬਾਦ ਕਮਲ ਸ਼ਾਂਤੀ ਦਾ ਸਰਦਾਰ ਸਾਹਿਬ ਪ੍ਰੈਸ਼ਰ ਵਧਾ ਗਰਮੀ ਬਹੁਤ ਹੈ ਆ ਰੋਣ ਰੋ ਬੱਠੇ ਦੀ ਕੋਈ ਨਹੀਂ ਕਰ ਰੋ ਬੱਠੇ ਦੀ ਰੋ ਨਹੀਂ ਪੰਜ ਚੋਣ ਹੈਗਾ ਹੈਲੋ ਇੱਕ ਮਿੰਟ और जी सताल प्रेसाले तगड़े होगा ਇੱਧਰ ਲੈ ਲੋ ਬਾਈ ਜੀ ਇੱਕ ਮਿੰਟ ਥੋੜਾ ਜਿਹਾ ਉੱਠਿਓ ਬੈਠਣਾ ਕੁਰਸੀ ਦੀ ਪਾਈ ਦੋ ਬੈਠ ਜਾ ਬੰਨੇ ਇੱਧਰ ਦੀ ਆ ਜਾ ਐ ਆ ਜਾ ਖੜੇ ਖੜਨਾ ਮੇਰੇ ਬੈਠਣ ਨੂੰ ਵੀ ਨਹੀਂ ਹਾਂਜੀ ਹਾਂਜੀ ਰੱਖ ਰੋ ਮੈਂ ਨਾ ਨਾ ਲੋਟੋ ਰਹਿਣ ਦੇ ਹਾਂ ਜੀ ਸਾਹਿਬ ਤੁਸੀਂ ਫਰੇਮ ਨਹੀਂ ਮੈਂ ਫਿਰ ਲਓ ਜੀ ਸ਼ਾਂਤੀ ਨਾਲ ਆਪਾਂ ਸ਼ੁਰੂ ਕਰੀਏ ਕਾਰਵਾਈ ਕੋਈ ਜਗ੍ਹਾ ਨਹੀਂ ਕਿੰਨੇ ਤੁਸੀਂ ਕਰ ਕਰ ਦਿਓ ਕਰ ਦਿਓ ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਡੇ ਕਾਂਗਰਸ ਦੀ ਹਾਈ ਕਮਾਂਡ ਜਿਹਨਾਂ ਬਤੀ ਸੋਨੀਆ ਗਾਂਧੀ ਜੀ ਕਰਕੇ ਸਾਡੇ ਪ੍ਰਧਾਨ ਸਾਹਿਬ ਅਮਰਿੰਦਰ ਸਿੰਘ ਜੀ ਮਹਾਰਾਜਾ ਸਾਹਿਬ ਤੇ ਸਭ ਦਾ ਮੈਂ ਮਹਾਰਾਜਾ ਸਾਹਿਬ ਕਹਿ ਗਿਆ ਕਹਿੰਦਾ ਨਹੀਂ ਰਾਜਾ ਅਮਰਿੰਦਰ ਸਿੰਘ ਰਾਜਾ ਬਣ ਕੇ ਮੈਂ ਉਹਨਾਂ ਸਾਰੇ ਹਾਈ ਕਮਾਂਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਸਾਨੂੰ ਬਹੁਤ ਤਕੜਾ ਲੀਡਰ ਪਾਰਲੀਮੈਂਟ ਵਾਸਤੇ ਦਿੱਤਾ ਸਾਡੇ ਕੋਲੇ ਅਜੇ ਤੱਕ ਲੀਡਰ ਦੀ ਜ਼ਰੂਰਤ ਸੀ ਉਹਨਾਂ ਨੇ ਸਾਡੂ ਪਾਰਲੀਮੈਂਟ ਵਾਸਤੇ ਬਹੁਤ ਹੀ ਵਧੀਆ ਕੈਂਡੀਡੇਟ ਦਿੱਤੇ ਨੇ ਮੈਂ ਸਾਰੀ ਹਾਈ ਕਮਾਂਡ ਦਾ ਕਾਂਗਰਸ ਦੇ ਲੀਡਰਾਂ ਵੱਲੋਂ ਵਰਕਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਸਤਿਕਾਰਯੋਗ ਸਮੁੱਚੀ ਪ੍ਰੈਸ ਮੈਂ ਖੜਗੇ ਸਾਹਿਬ ਦਾ ਸ਼੍ਰੀਮਤੀ ਸੋਨੀਆ ਗਾਂਧੀ ਜੀ ਦਾ ਸ਼੍ਰੀ ਰਾਹੁਲ ਗਾਂਧੀ ਜੀ ਦਾ ਤੇ ਨਾਲ ਸਾਡੇ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਉਹਨਾਂ ਸਭ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਨੂੰ ਬਹੁਤ ਹੀ ਸੂਝਵਾਨ ਨਿਰ ਤੜਕ ਨੌਜਵਾਨ ਉਮੀਦਵਾਰ ਬਠਿੰਡਾ ਪਾਰਲੀਮੈਂਟਲੀ ਸਰਜੀਤਪਿੰਦਰ ਸਿੰਘ ਸਿੱਧੂ ਨੂੰ ਸਾਨੂੰ ਦਿੱਤਾ ਹੈ ਅਸੀਂ ਸਾਰੀ ਕਾਂਗਰਸ ਪਾਰਟੀ ਵੱਧ ਚੜ ਕੇ ਕਾਂਗਰਸ ਦੇ ਝੰਡੇ ਦੇ ਤਲੇ ਕੁੱਲ ਦਰਜਾ ਬਦਰਜਾ ਸਾਰੇ ਅਹੁਦੇਦਾਰ ਸਹਿਬਾਨ ਵਰਕਰ ਸਹਿਬਾਨ ਲੀਡਰ ਸਹਿਬਾਨ ਰਾਹੁਲ ਗਾਂਧੀ ਜੀ ਦੀ ਝੋਲੀ 'ਚ ਇਹ ਸੀਟ ਨੂੰ ਪਾਉਣ ਵਾਸਤੇ ਦਿਨ ਰਾਤ ਇੱਕ ਕਰਾਂਗੇ ਕਿਉਂਕਿ ਇਹ ਜਿਹੜੀ ਚੋਣ ਹੈ ਇਹ ਚੋਣ ਸੀਟਾਂ ਦੀ ਨਹੀਂ ਇਹ ਚੋਣ ਹਿੰਦੁਸਤਾਨ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਤੇ ਤਾਨਾਸ਼ਾਹੀ ਨੂੰ ਖਤਮ ਕਰਨ ਵਾਸਤੇ ਉਹਦੇ ਖਿਲਾਫ ਸਮੁੱਚੇ ਦੇਸ਼ ਦੀ ਲੜਾਈ ਹੈ ਸਿੱਧੂ ਸਾਹਿਬ ਉਸ ਦੇ ਇੱਕ ਅੰਗ ਨੇ ਇਨਾਂ ਨੂੰ ਜਿਤਾਉਣਾ ਸਾਡਾ ਤੇ ਪੂਰੇ ਪੰਜਾਬ ਦਾ ਤੇ ਪੂਰੇ ਬਠਿੰਡੇ ਦੇ ਹਰ ਇਨਸਾਨ ਦਾ ਇੱਕ ਨੈਤਿਕ ਫਰਜ਼ ਹੈ ਕਿਉਂਕਿ ਰਾਹੁਲ ਗਾਂਧੀ ਜੀ ਦੀ ਸੋਚ ਤੇ ਪਹਿਰਾ ਦੇ ਲਈ ਇਹ ਜਿੱਤ ਬਹੁਤ ਜ਼ਰੂਰੀ ਹੈ ਤੇ ਦੇਸ਼ ਦਾ ਸੰਵਿਧਾਨ ਬਚਾਉਣ ਲਈ ਇਹ ਜਿੱਤ ਬਹੁਤ ਜ਼ਰੂਰੀ ਹੈ। ਇਹੀ ਮੇਰਾ ਸੰਦੇਸ਼ ਤੇ ਇਹੀ ਮੇਰੀ ਅਪੀਲ ਤੇ ਇਹੀ ਮੇਰੀ ਬੇਨਤੀ ਅਸੀਂ ਮਦਦ, ਮਿੰਨਤ ਤੇ ਮਿਹਨਤ ਤਿੰਨੋਂ ਲੋਕਾਂ ਦੇ ਚਰਨਾਂ 'ਚ ਕਰਦੇ ਹੋਏ ਸਰਜੀਤਪਿੰਦਰ ਸਿੰਘ ਸਿੱਧੂ ਨੂੰ ਜਿਤਾਉਣ ਵਾਸਤੇ ਤਨ ਮਨ ਧਨ ਲਾ ਕੇ ਖੂਨ ਪਸੀਨਾ ਡੋਲ ਕੇ असी हर मुमकिन कोशिश करके थोड़े आशीर्वाद प्राप्त करा बहुत बहुत धन्यवाद जय कांग्रेस एक मिनट यार समुचे जिला कांग्रेस सारे ही लीडर साहबान ਤੇ ਇਸ ਕਾਂਗਰਸ ਪਵਨ ਦੇ ਵਿੱਚ ਆਏ ਮੇਰੇ ਸਾਰੇ ਹੀ press ਵੀਰੋ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕੀ ਬੜੇ ਛੋਟੇ ਨੋਟਿਸ ਅੱਜ ਆਪਾਂ ਇੱਥੇ ਕਤਰ ਹੋਏ ਆ ਤੇ ਮੈਂ ਤਾਂ ਸਭ ਤੋਂ ਪਹਿਲਾਂ ਜਿਵੇਂ ਕਿ ਸਾਡੇ ਬਹੁਤ ਸੀਨੀਅਰ ਕਾਂਗਰਸ ਦੇ ਨੇਤਾ ਕੇਵਲ ਜੀ ਰਾਜਨ ਜੀ ਪ੍ਰਧਾਨ ਸਾਡੇ ਸਿਟੀ ਦੇ ਇਹਨਾਂ ਨੇ ਮੇਰੇ ਤੋਂ ਪਹਿਲਾਂ ਧੰਨਵਾਦ ਕੀਤਾ ਹਾਈ ਕਮਾਂਡ ਦਾ ਮੈਂ ਸਭ ਤੋਂ ਪਹਿਲਾਂ ਸ਼ੁਕਰਾਨਾ ਕਰਦਾ ਉਸ ਵਾਹਿਗੁਰੂ ਦਾ ਉਸ ਗੁਰੂ ਦਾ ਜਿਹਦੇ ਕਿਰਪਾ ਨਾਲ ਅੱਜ ਮੈਨੂੰ ਇਹ ਸਯੋਗ ਬਣਾਇਆ ਕਿ ਤੁਹਾਡੇ ਸਾਹਮਣੇ ਬਤੌਰ ਕਾਂਗਰਸ ਦਾ ਲੋਕ ਸਭਾ ਦਾ ਕੈਂਡੀਡੇਟ ਬਣ ਕੇ ਅੱਜ ਮੈਂ ਆਪ ਦੇ ਕਾਂਗਰਸ ਦੇ ਦਫ਼ਤਰ 'ਚ ਪਹੁੰਚਿਆ ਨਾਲ ਹੀ ਹਾਈ ਕਮਾਂਡ ਦਾ ਸੋਨੀਆ ਜੀ ਖਰਗੇਜੀ ਰਾਹੁਲ ਜੀ ਪ੍ਰਿੰਕਾ ਜੀ ਤੇ ਦਵਿੰਦਰ ਯਾਦਵ ਜੀ ਜੋ ਸਾਡੇ ਪਰਿਵਾਰੀ ਨੇ ਤੇ ਪੰਜਾਬ ਦੀ ਲੀਡਰਸ਼ਿਪ ਰਾਜਾ ਵੜਿੰਗ ਜੀ ਤੇ ਇਸ ਦਾ ਪ੍ਰਕਾਸ਼ ਆਪਣਾ ਪ੍ਰਤਾਪ ਸਿੰਘ ਬਾਜਵਾ ਜੀ ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਰਿਆਂ ਨੇ ਇਸ ਜੋ ਮੈਨੂੰ ਬਣਾਇਆ ਇਥੋਂ ਦਾ ਕੈਂਡੀਡੇਟ ਮੇਰੇ ਤੇ ਭਰੋਸਾ ਜਤਾਇਆ ਹੈ ਮੈਂ ਸਮਝਦਾ ਬਹੁਤ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਕਿਉਂਕਿ ਅੱਜ ਜੋ ਦੇਸ਼ ਦੇ ਹਾਲਾਤ ਨੇ ਜੋ ਪੰਜਾਬ ਦੇ ਹਾਲਾਤ ਨੇ ਲੋੜ ਹੈ ਉਸ ਬਦਲਾਅ ਲਿਆਉਣ ਦੀ ਦਿੱਲੀ ਦੇ ਵਿੱਚ ਵੀ ਤੇ ਜੇ ਦਿੱਲੀ ਵਿੱਚ ਬਦਲਾਅ ਆਉਂਦਾ ਤੇ ਆਪਾਂ ਡੈਮੋਕ੍ਰੇਸੀ ਬਚਾਉਣੇ ਆ ਤੇ ਲਾਜ਼ਮੀ ਗੱਲ ਹੈ ਪੰਜਾਬ ਵਿੱਚ ਵੀ ਇਸ ਦਾ ਅਸਰ ਹੋਏਗਾ ਤੇ ਆਉਣ ਵਾਲੇ 2027 ਦੇ ਇਲੈਕਸ਼ਨ ਦੇ ਵਿੱਚ ਮੁੜ ਵਾਪਸ ਕਾਂਗਰਸ ਸਰਕਾਰ ਆਏਗੀ ਸੋ ਅੱਜ ਸਿਰਫ ਸ਼ੁਕਰਾਨਾ ਕਰਨ ਵਾਸਤੇ ਆਪਦੇ ਕਾਂਗਰਸ ਦੇ ਸਾਰੇ ਹੀ ਸਾਥੀ ਟਹਿਲ ਸਿੰਘ ਬੈਠੇ ਨੇ ਅਸ਼ੋਕ ਜੀ ਬੈਠੇ ਨੇ ਮਾਨੀ ਜੀ ਬੈਠੇ ਨੇ ਰੁਣਜੀ ਬੈਠੇ ਨੇ ਇਹਨਾਂ ਨੂੰ ਇੱਥੇ ਮਿਲਣ ਨਾਲ ਬੈਠ ਕੇ ਆਉਣ ਵਾਲੇ ਦਿਨਾਂ ਵਿੱਚ ਜੋ ਇਹਨਾਂ ਦਾ ਪ੍ਰੋਗਰਾਮ ਹੋਏਗਾ ਜਿਵੇਂ ਮੈਨੂੰ ਇਹ ਗਾਈਡ ਕਰਨਗੇ ਉਹਦੇ ਮੁਤਾਬਕ ਅਸੀਂ ਅੱਗੇ ਚੋਣ ਮਹਮ ਚਲਾਵਾਂਗੇ ਕਿਉਂਕਿ ਦੇਖੋ ਸਮਾਂ ਹਲੇ ਬਹੁਤ ਪਿਆ ਹੈ ਲਗਭਗ 45 45 ਦਿਨ ਦਾ ਸਮਾਂ ਬਹੁਤ ਲੰਬਾ ਇਲੈਕਸ਼ਨ ਹੋ ਗਿਆ ਲਾਸਟ ਫੇਸ 'ਚ ਆਪਣਾ ਇਲੈਕਸ਼ਨ ਲੈ ਗਏ ਨੇ ਪਰ ਫਿਰ ਵੀ ਅਸੀਂ ਆਪਦੇ ਮੁਤਾਬਕ ਕੱਲਾ ਬਠਿੰਡਾ ਸ਼ਹਿਰ ਨਹੀਂ ਨੌ ਦੇ ਨੌ ਹਲਕੇ ਜਿੱਥੇ-ਜਿੱਥੇ ਸਾਡਾ ਕਾਂਗਰਸ ਦਾ ਵਰਕਰ ਬੈਠਾ ਹੈ ਜੂਨੀਅਰ ਹੈ ਸੀਨੀਅਰ ਹੈ ਸਰਪੰਚ ਹੈ ਪੰਚ ਹੈ ਰੋਕ ਪ੍ਰਧਾਨ ਹੈ ਜੋ ਵੀ ਜ਼ਿਲ੍ਹਾ ਪ੍ਰੇਸ਼ਦ ਦੇ ਚੇਅਰਮੈਨ ਨੇ ਸਾਰਿਆਂ ਨੂੰ ਇੱਕ ਇੱਕ ਨੂੰ ਨਿੱਜੀ ਤੌਰ ਤੇ ਮੈਂ ਮਿਲ ਕੇ ਬੇਨਤੀਆਂ ਕਰਕੇ ਉਹਨਾਂ ਨੂੰ ਨਾਲ ਤੋਰ ਕੇ ਜਿਹੜਾ ਨਿਸ਼ਾਨਾ ਤੇ ਜਿਹੜਾ ਭਰੋਸਾ ਮੇਰੇ ਤੇ ਮੇਰੀ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਨੇ ਰੱਖਿਆ ਉਹਨੂੰ ਪੂਰਾ ਕਰਦੇ ਹੋਏ ਇਹ ਸੀਟ ਵੱਡੇ ਮਾਰਜਨ ਦੇ ਨਾਲ ਜਿੱਥੇ ਮੁੜ ਦੁਆਰਾ ਕਾਂਗਰਸ ਦੀ ਝੋਲੀ ਵਿੱਚ ਪਾਉਣੀ ਹੈ ਇਹ ਮਿਸ਼ਨ ਲੈ ਕੇ ਅਸੀਂ ਹੁਣ ਅੱਜ ਤੋਂ ਬਾਅਦ ਚੱਲੇ ਆ ਸੋ ਮੈਂ ਤੁਹਾਡਾ ਸਾਰਿਆਂ ਦਾ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਤੁਹਾਡਾ ਬਹੁਤ ਵੱਡਾ ਰੋਲ ਹੈ ਮੈਂ ਇੱਕੋ ਬੇਨਤੀ ਕਰੂੰਗਾ ਤੁਹਾਨੂੰ ਕਿ ਪੋਜ਼ਿਟਿਵਿਟੀ ਰੱਖਿਓ ਜਿਹੜੀ ਪੋਜ਼ਿਟਿਵਿਟੀ ਹੈ ਉਹ ਚ ਰੱਖਿਓ ਕਿਉਂਕਿ ਜਿਹੜੀ ਨੈਗੇਟਿਵਿਟੀ ਪ੍ਰੈਸ ਚ ਆਉਂਦੀ ਹੈ ਉਹਦਾ ਬਹੁਤ ਵੱਡਾ ਨੁਕਸਾਨ ਸਮਾਜ ਵਿੱਚ ਹੁੰਦਾ ਲੋਕੀ ਕਿੰਤੂ ਪਰੰਤੂ ਕਰਨ ਲੱਗ ਜਾਂਦੇ ਨੇ ਸੋ ਮੈਂ ਇਹੀ ਖਾਸ ਕਰਕੇ ਮੇਰੇ ਵੈਬ ਚੈਨਲ ਵਾਲਿਆਂ ਵੀਰਾਂ ਦਾ ਵੀ ਤੇ ਮੇਨ ਸਟ੍ਰੀਮ ਮੀਡੀਆ ਨੂੰ ਵੀ ਇਹ ਬੇਨਤੀ ਕਰੂੰਗਾ ਜਿਹੜੀ ਗੱਲ ਸੱਚੀ ਹੈ ਉਹਨੂੰ ਸਾਹਮਣੇ ਲਿਆਓ ਅਸੀਂ ਇਹ ਨਹੀਂ ਕਹਿੰਦੇ ਕਿ ਸਾਡਾ ਪੱਖ ਕਰੋ ਅਸੀਂ ਇਹ ਕਹਿੰਦੇ ਹਾਂ ਜੋ ਗੱਲ ਤੁਹਾਨੂੰ ਪਤਾ ਲੱਗਦੀ ਹੈ ਤੁਹਾਡੇ ਕੋਲੇ ਆਉਂਦੀ ਹੈ ਉਹਨੂੰ ਇੱਕ ਵਾਰ ਵੈਰੀਫਾਈ ਜ਼ਰੂਰ ਕਰ ਲਓ ਕਰਕੇ ਉਸ ਤੋਂ ਬਾਅਦ ਫਿਰ ਤੁਸੀਂ ਉਸ ਚੀਜ਼ ਨੂੰ ਅੱਗੇ ਆਪਦੇ ਮੁਤਾਬਕ ਤੁਸੀਂ ਸੂਚਵਾਨ ਨੂੰ ਤੁਸੀਂ ਉਹ ਜ਼ਰੂਰ ਲਿਖੋ ਆਪਣਾ ਰਿਕਾਰਡ ਕਰਕੇ ਮੀਡੀਆ ਤੇ ਭੇਜੋ ਪਰ ਗੱਲ ਸੱਚੀ ਹੋਣੀ ਚਾਹੀਦੀ ਹੈ ਸਿਰਫ ਇਹ ਨਹੀਂ ਹੋਣਾ ਚਾਹੀਦਾ ਕਿ ਆਪਦੇ ਵਿਊਜ਼ ਬਤਾਉਣ ਵਾਸਤੇ ਜਾਂ ਕੋਈ ਇਹੋ ਜੀ ਗੱਲ ਵਾਸਤੇ ਆਪਾਂ ਮਤਲਬ ਕਿਸੇ ਪਾਰਟੀ ਦਾ ਉਹਦੀ ਸ਼ੋਭੀ ਦਾ ਕਿਸੇ ਕੈਂਡੀਡੇਟ ਦੀ ਪਾਰਟੀ ਦੀ ਸ਼ੋਭੀ ਦਾ ਆਪਾਂ ਨੁਕਸਾਨ ਕਰੀਏ ਸੋ ਮੈਂ ਇੱਕ ਪਰਸਨਲ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਤੁਸੀਂ ਸਾਰੇ ਮੈਨੂੰ ਪਰਸਨਲ ਤੌਰ ਤੇ ਜਾਣਦੇ ਵੀ ਹੋ ਇਸ ਕਰਕੇ ਇਹ ਮੈਂ ਲਿਬਰਟੀ ਲਿੱਤੀ ਹੈ ਤੁਹਾਡੇ ਨਾਲ ਇਹ ਗੱਲ ਕਰਨ ਦੀ ਕਿ ਇਹ ਬਹੁਤ ਜ਼ਰੂਰੀ ਹੁੰਦਾ ਕਿਉਂਕਿ ਤੁਹਾਡਾ ਰੋਲ ਬਹੁਤ ਇੰਪੋਰਟੈਂਟ ਤੇ ਬਹੁਤ ਵੱਡਾ ਰੋਲ ਹੈ ਇਸ 'ਚ ਕਿਉਂਕਿ ਤੁਸੀਂ opinion ਬਣਾਉਣਾ ਹੈ ਜਿਹੜੀ ਗੱਲ ਤੁਸੀਂ ਦਿਖਾਉਂਗੇ ਉਹਦੇ ਨਾਲ ਜਿਹੜਾ opinion ਬਣੇਗਾ ਉਹਦੇ ਨਾਲ ਅੱਗੇ ਜਾ ਕੇ ਰਿਜ਼ਲਟ ਤੇ ਬਹੁਤ ਜ਼ਿਆਦਾ ਅਸਰ ਕਰਦਾ ਹੈ ਸੋ ਮੇਰੀ ਇਹ ਤੁਹਾਡੇ ਸਾਰਿਆਂ ਨੂੰ ਪਰਸਨਲ ਤੌਰ ਤੇ ਬੇਨਤੀ ਹੈ ਕਿ ਆਪਾਂ ਇਕੱਠੇ ਚੱਲਣਾ ਹੈ ਅੱਜ ਇਹ ਇਕੱਲਾ 45 ਦਿਨ ਨਹੀਂ ਇਕੱਠੇ ਚੱਲਣਾ ਜੀਤ ਮੇਂਦਰ ਪਿਛਲੇ 30 ਸਾਲ ਤੋਂ ਬਠਿੰਡੇ ਚ ਹੈ ਤੇ ਜਦ ਤੱਕ ਗੁਰੂ ਮਹਾਰਾਜ ਨੇ ਅਹਿਸਾਸ ਦਿੱਤੇ ਨੇ ਸੇਵਾ ਹੀ ਕਰਨੀ ਹੈ ਤੇ ਸੇਵਾ ਕਰਨ ਹੀ ਆਈ ਸੀ ਜਿੱਦਨ ਇੱਥੇ ਪਹਿਲੇ ਦਿਨ ਤਲਵੰਡੀ ਸਾਬੋ ਕੰਮ ਸ਼ੁਰੂ ਕੀਤਾ ਉਹੀ ਜੋਸ਼ ਨਾਲ ਉਹੀ ਸੈਂਸਿਟੀ ਉਹੀ ਓਨੈਸਟੀ ਤੇ ਉਹੀ ਦ੍ਰਿੜਤਾ ਨਾਲ ਇਸ ਇਲੈਕਸ਼ਨ ਚ ਤੇ ਆਉਣ ਵਾਲੇ ਸਮੇਂ ਵਿੱਚ ਸੇਵਾ ਕਰਦੇ ਰਹਿਾਂਗੇ ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਹੁਣ ਜੇ ਕੋਈ ਕੁਐਸਚਨ ਪੁੱਛਣੇ ਨੇ ਤੇ ਜਰੂਰ ਮੁੱਦੇ ਕੀ ਹੋਣਗੇ ਇਸ ਵਾਰ ਇਲੈਕਸ਼ਨ ਦੇ ਵਿੱਚ ਦੇਖੋ ਜੀ ਮੁੱਦੇ ਤਾਂ ਬਹੁਤ ਨੇ ਮੁੱਦੇ ਕਈ ਹੈ ਕਿਉਂਕਿ ਇਹ ਇਲੈਕਸ਼ਨ ਹੈਗਾ ਸੈਂਟਰਲ ਸਰਕਾਰ ਦਾ ਕੁਝ ਸੈਂਟਰਲ ਸਰਕਾਰ ਦੇ ਪ੍ਰਤੀਮੂਦੇ ਹੋਣਗੇ ਜਿਹੜੇ ਇਹਨਾਂ ਨੇ ਜੁਮਲੇ ਖਾਇ ਲੋਕਾਂ ਨੂੰ 10 ਸਾਲ ਇਹਨਾਂ ਲੋਕਾਂ ਨੂੰ ਗੱਲਾਂ 'ਚ ਹੀ ਉਲਝਾ ਰੱਖਿਆ ਮੋਦੀ ਸਾਹਿਬ ਹੋਣ ਬੀਜਪੀ ਦੀ ਲੀਡਰਸ਼ਿਪ ਹੋਵੇ ਉਹਨਾਂ ਨੂੰ ਉਲਝਾ ਰੱਖਿਆ ਪਰ ਜੇ ਗਰਾਊਂਡ 'ਚ ਦੇਖੀਏ ਕਿਤੇ ਚਲੇ ਜਾਓ ਕੱਲਾ ਬਠਿੰਡਾ ਨਹੀਂ ਪੰਜਾਬ ਨਹੀਂ ਹਿੰਦੁਸਤਾਨ 'ਚ ਕਿਤੇ ਚਲੇ ਜਾਈਏ ਉੱਥੇ ਅਸਲ ਰਿਐਲਿਟੀ ਜੋ ਗਰਾਊਂਡ 'ਤੇ ਹੈ ਉਹ ਬਹੁਤ ਫਰਕ ਹੈ ਤੇ ਇੱਕ ਸਭ ਤੋਂ ਵੱਡੀ ਖਤਰੇ ਵਾਲੀ ਗੱਲ ਜਿਹੜੀ ਹੈ ਉਹ ਜਿਹੜੀ ਭਾਈਚਾਰਕ ਸਾਂਝ ਟੁੱਟ ਰਹੀ ਹੈ ਅੱਪਾ ਖੁਸ਼ਕਿਸਮਤ ਆ ਹਲੇ ਪੰਜਾਬ ਦੇ ਵਿੱਚ ਕਿ ਇਹ ਚੀਜ਼ ਇੱਥੇ ਨਹੀਂ ਪਰ ਬਹੁਤ ਸੂਬਿਆਂ ਦੇ ਵਿੱਚ ਅੱਜ ਲੋਕ ਛੱਡ ਛੱਡ ਕੇ ਦੂਜੇ ਸੂਬਿਆਂ 'ਚ ਜਾ ਰਹੇ ਨੇ ਡਰ ਬੈਠ ਗਿਆ ਸਰਕਾਰਾਂ ਡਰ ਬਿਠਾਉਂਦੀਆਂ ਨਹੀਂ ਹੁੰਦੀਆਂ ਸਰਕਾਰਾਂ ਸਿਕਿਉਰਿਟੀ ਦਿੰਦੀਆਂ ਹੁੰਦੀਆਂ ਹੌਸਲਾ ਦਿੰਦੀਆਂ ਹੁੰਦੀਆਂ ਪਰ ਅਨਫੋਰਚੂਨੇਟਲੀ ਇਹ ਸਰਕਾਰ ਨੇ ਦੇਸ਼ ਵਿੱਚ ਇਹੋ ਜਿਹਾ ਮਾਹੌਲ ਬਣਾਤਾ ਕਿ ਇੱਕ ਸਮੁਦਾਇ ਦੂਜੇ ਸਮੁਦਾਇ ਨਾਲ ਟਰਸਟ ਨਹੀਂ ਕਰ ਰਿਹਾ ਭਰੋਸਾ ਨਹੀਂ ਕਰ ਰਿਹਾ ਡਰ ਰਿਹਾ ਇੱਕ ਦੂਜੇ ਤੋਂ ਉਸ ਚੀਜ਼ ਨੂੰ ਖਤਮ ਕਰਨਾ ਹੈ ਜਿਹੜੀ ਚੀਜ਼ ਰਾਹੁਲ ਗਾਂਧੀ ਜੀ ਰੋਜ਼ ਸਟੇਜਾਂ ਤੇ ਬੋਲਦੇ ਨੇ ਉਹ ਕੋਈ ਗਲਤ ਨਹੀਂ ਬੋਲਦੇ ਉਹ ਆਪਦੇ ਦਿਲੋਂ ਬੋਲਦੇ ਨੇ ਉਹ ਗੱਲ ਸੱਚੀਆਂ ਨੇ ਉਹ ਚੀਜ਼ ਨੂੰ ਉਸ ਤੋਂ ਵੱਡਾ ਖਤਰਾ ਆਪਣੇ ਕਨਸਟੀਟਿਊਸ਼ਨ ਨੂੰ ਜਿਸ ਤਰੀਕੇ ਨਾਲ ਚੱਲ ਰਿਹਾ ਹੁਣ ਕਹਿ ਤਾਂ ਦਿੰਦੇ ਨੇ ਇਸ ਵਾਰ 400 ਪਾਰ ਸੱਚੀ ਦੱਸਾਂ 240 ਨਹੀਂ ਟੱਪਦੀ ਜੋ ਹਾਲਾਤ ਬਣੇ ਹੋਏ ਨੇ ਜੋ ਰਿਪੋਰਟਾਂ ਨੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਇੱਕ ਬਹੁਤ ਜ਼ਬਰਦਸਤ ਅੰਡਰ ਕਰੰਟ ਜਿਵੇਂ ਕਹਿ ਦਈਏ ਉਹ ਸੈਂਟਰਲ ਸਰਕਾਰ ਤੇ ਬੀਜੇਪੀ ਦੇ ਉਲਟ ਚੱਲ ਰਿਹਾ ਹੈ ਤੇ ਮੈਂ ਸਮਝਦਾ ਤੁਸੀਂ ਆਪ ਦੇਖੋਗੇ ਕਿ ਜਿੱਦਣ 4 ਤਰੀਕ ਨੂੰ ਨਤੀਜੇ ਆਉਣਗੇ ਉਹ ਦਿਨ ਹੈਰਾਨ ਹੋ ਜਾਓਗੇ ਤੁਸੀਂ ਕਿ ਵਾਕਈ ਡੈਮੋਕਰੇਸੀ ਹਿੰਦੁਸਤਾਨ ਚ ਜਿਉਂਦੀ ਹੈ ਲੋਕਾਂ ਕੋਲੇ ਜਿਹੜੀ ਵੋਟ ਦੀ ਪਾਵਰ ਹੈ ਉਹ ਨਾ ਡਰ ਨਾਲ ਨਾ ਲਾਲਚ ਨਾਲ ਉਹ ਪਾਉਣਗੇ ਇਸ ਦੇਸ਼ ਦੀ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਭਾਈ ਚਾਰ ਇੱਕ ਸਾਂਝ ਨੂੰ ਬਚਾਉਣ ਵਾਸਤੇ ਉਹ ਵੋਟ ਹੈ ਜੀ ਆਪਣੇ ਦੇਸ਼ ਚ ਪਏਗੀ ਸੋ ਮੈਂ ਸਮਝਦਾ ਬਹੁਤ ਇੰਪੋਰਟੈਂਟ ਇਹ ਇਲੈਕਸ਼ਨ ਹੈ ਇਹ ਇੱਕ ਵਾਟਰਸ਼ੈਡ ਹੋਏਗਾ ਕਿਉਂਕਿ ਲੋਕ ਕਹਿ ਦਿੰਦੇ ਨੇ ਕਿ ਜੇ 400 ਆ ਗਿਆ ਤਾਂ ਕਨਸਟੀਟਿਊਸ਼ਨ ਬਦਲਿਆ ਜਾਊਗਾ ਜੇ ਕਨਸਟੀਟਿਊਸ਼ਨ ਹੀ ਆਪਣਾ ਬਦਲਿਆ ਗਿਆ ਤੇ ਫਿਰ ਤੁਸੀਂ ਤੇ ਮੈਂ ਆਪਣੀਆਂ ਰਾਈਟਸ ਕਿੱਥੇ ਰਹਿ ਜਾਣਗੀਆਂ ਕੀ ਕਰਾਂਗੇ ਆਪਾਂ ਇਸ ਦੇਸ਼ ਦੇ ਵਿੱਚ ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਆਪਾਂ ਇਹ ਸਿਲੈਕਸ਼ਨ ਦੇ ਵਿੱਚ ਜੋ ਰਾਹੁਲ ਗਾਂਧੀ ਜੀ ਦੀ ਸੋਚ ਹੈ ਉਸ ਤੇ ਪੈਰਾ ਦੇ ਕੇ ਆਪਾਂ ਇਸ ਜਿੱਥੇ ਆਪਦੀ ਜ਼ਿੰਮੇਵਾਰੀ ਬਠਿੰਡੇ ਦੀ ਬਣਦੀ ਹੈ ਉਥੇ ਹਰ ਇੱਕ ਅੱਛਾ ਜਿਹੜਾ ਕੈਂਡੀਡੇਟ ਕਾਂਗਰਸ ਨੇ ਜਾਂ ਆਪਣੇ ਐਲਾਈਅੰਸ ਪਾਰਟਨਰਸ ਨੇ ਦਿੱਤਾ ਹੈ ਉਹਨੂੰ ਜਿਤਾਉਣਾ ਹੈ ਜਿਤਾ ਕੇ ਇੰਡੀਆ ਐਲਾਈਅੰਸ ਦੀ ਸਰਕਾਰ ਦਿੱਲੀ 'ਚ ਬਣਾਉਣੀ ਹੈ ਹਾਂਜੀ ਹਰ ਪਾਸੇ ਲੀਡਰ ਦੀ ਸਪੋਰਟ ਮਿਲੂਗੀ ਉਸ ਜਿੱਥੋਂ ਤੁਸੀਂ ਐਮ.ਐਲ.ਏ ਰੋਲ ਨੂੰ ਵਿਸ਼ਵਾਸ ਦਿੱਤਾ ਹੈ ਕਾਂਗਰਸ ਦੇ ਇਹਦਾ ਵਿਰੋਧ ਹੀ ਕਾਫੀ ਚੱਲਦਾ ਰਿਹਾ ਹੈ ਹਾਂਜੀ ਕੀਤਾ ਨਾਲ ਹੋਣਗੇ ਸਾਰੇ ਨਾਲ ਹੋਣਗੇ ਨਹੀਂ ਨਾਲ ਹੈਗੀ ਜਿਹੜੀ ਗੱਲ ਤੁਸੀਂ ਪਹਿਲਾਂ ਖੁਸ਼ਬਾਸ ਜਟਾਣਾ ਜੀ ਦੀ ਕੀਤੀ ਹੈ ਉਹ ਉਦੋਂ ਦੀ ਵੀਡੀਓ ਚੱਲ ਰਹੀਆਂ ਨੇ ਜਦੋਂ ਪਿਛਲੇ ਇਲੈਕਸ਼ਨ ਦੇ ਵਿੱਚ ਇੱਕ ਕੋਈ ਤਕਰਾਰ ਹੋਇਆ ਸੀ ਗੋਲੀਆਂ ਚੱਲੀਆਂ ਸੀ ਉਦੋਂ ਦੀ ਵੀਡੀਓ 5 ਸਾਲ ਦੀ ਚੱਕ ਕੇ ਉਹੀ ਤਾਂ ਮੈਂ ਤੁਹਾਨੂੰ ਸ਼ੁਰੂਆਤ 'ਚ ਮੈਂ ਕੀ ਕਿਹਾ ਸੀ ਤੁਹਾਨੂੰ ਮੀਡੀਆ ਪਲੇਜ਼ ਅ ਵੈਰੀ ਇੰਪੋਰਟੈਂਟ ਰੋਲ ਅੱਜ ਤੁਸੀਂ ਜ਼ਿੰਮੇਵਾਰ ਪੱਤਰਕਾਰ ਹੋਣ ਦੇ ਨਾਤੇ ਤੁਸੀਂ ਇਹ ਚੈੱਕ ਨਹੀਂ ਕੀਤਾ ਕਿ ਉਹ 5 ਸਾਲ ਪੁਰਾਣੀ ਵੀਡੀਓ ਹੈ ਜੋ ਅੱਜ ਦੀ ਵੀਡੀਓ ਹੈ। that doesn't mean viral ਤਾਂ ਜੇ 1947 ਤੋਂ ਪਹਿਲਾਂ ਦੀ ਕੋਈ ਨਿਊਜ਼ ਫੋਟੋ ਲੱਗ ਕੇ ਆਜੂਗੀ ਆਪਾਂ ਉਹ ਕਹਾਂਗੇ ਅੱਜ ਦੀ ਹੈ। ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਪਹਿਲਾਂ অথেন্টিਕੇਟ ਕਰੋ। ਤੇ ਖੁਸ਼ਵਾਲ ਸਿੰਘ ਜਟਾਣਾ ਅੱਗੇ ਲੱਗ ਕੇ ਹਲਕਾ ਤਲਵੰਡੀ ਸਾਬੋ ਦੇ ਵਿੱਚ ਕਾਂਗਰਸ ਪਾਰਟੀ ਵਾਸਤੇ ਕੰਮ ਕਰੇਗਾ ਤੇ ਸ਼ੋਰ ਕਰੇਗਾ ਕਿ ਉਥੋਂ ਵੱਡੀ ਲੀਡ ਕਾਂਗਰਸ ਪਾਰਟੀ ਨੂੰ ਮਿਲੇ ਜਿੱਥੇ ਤੱਕ ਅਮ੍ਰਿਤਾ ਵੜਿੰਗ ਜੀ ਦੀ ਗੱਲ ਹੈ ਮੈਂ ਕੱਲ ਉਹਨਾਂ ਨੂੰ ਮਿਲਿਆ ਸੀ ਉਹਨਾਂ ਦਾ ਮੈਂ ਨਿੱਜੀ ਤੌਰ ਤੇ ਧੰਨਵਾਦ ਕੀਤਾ ਕਿ ਤੁਸੀਂ ਬਹੁਤ ਵੱਡਾ ਫਰਾਖਦੀਲੀ ਦਿਖਾਈ ਹੈ ਕਿ ਤੁਸੀਂ ਕਾਂਗਰਸ ਵਾਸਤੇ ਉਹਨਾਂ ਨੇ ਕਦੇ ਵੀ ਨਹੀਂ ਕਿਹਾ ਕਿ ਮੈਂ ਕੈਂਡੀਡੇਟਾਂ ਤੁਸੀਂ ਉਹਨਾਂ ਦੀ ਕੋਈ ਸਪੀਚ ਸੁਣੋ ਕੋਈ ਮੀਟਿੰਗ ਦੇਖੋ ਕੀ ਬੋਲ ਰਹੇ ਨੇ ਉਹ ਇੱਕੋ ਗੱਲ ਕਹਿੰਦੇ ਨੇ ਕਿ ਮੈਂ ਕਾਂਗਰਸ ਪਾਰਟੀ ਵਾਸਤੇ ਕੰਮ ਕਰ ਰਹੀ ਹਾਂ ਕਾਂਗਰਸ ਪਾਰਟੀ ਜਿਹੜਾ ਕੈਂਡੀਡੇਟ ਦਊਗੀ ਅਸੀਂ ਉਹਦੀ ਮਦਦ ਕਰਾਂਗੇ ਬੀਇੰਗ ਦਾ ਵਾਈਫ ਆਫ ਪੀਸੀਸੀ ਪ੍ਰੈਜ਼ੀਡੈਂਟ ਉਹਨਾਂ ਦਾ ਹੱਕ ਮੰਗਦਾ ਸੀ ਕਿਉਂਕਿ ਉਹ ਪਿਛਲੇ 5 ਸਾਲ ਪਹਿਲਾਂ ਇੱਥੇ ਇਲੈਕਸ਼ਨ ਲੜੇ ਸੀ ਲੋਕਾਂ ਨਾਲ ਉਹਨਾਂ ਦਾ ਆਉਣਾ ਜਾਣਾ ਲੋਕੀ ਉਹਨਾਂ ਨੂੰ ਬੁਲਾਉਂਦੇ ਨੇ ਲੋਕੀ ਉਹਨਾਂ ਦਾ ਮਾਨ ਸਤਿਕਾਰ ਕਰਦੇ ਨੇ ਸੋ ਉਹ ਵੀ ਅੱਗੇ ਹੋ ਕੇ ਜਿੱਥੇ-ਜਿੱਥੇ ਉਹ ਪਹਿਲਾਂ ਗਏ ਨੇ ਸੇਮ ਪਿੰਡਾਂ ਵਿੱਚ ਤੇ ਜਿਹੜੇ ਪਿੰਡ ਉਹ ਨਹੀਂ ਗਏ ਉੱਥੇ ਵੀ ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਤੇ ਮੈਂ ਉਹਨਾਂ ਦਾ ਨਿੱਜੀ ਤੌਰ ਤੇ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਮਾਹੌਲ ਮੇਰੇ ਕੈਂਡੀਡੇਚਰ ਤੋਂ ਪਹਿਲਾਂ ਜੋ ਕਾਂਗਰਸ ਵਾਸਤੇ ਕੰਮ ਕੀਤਾ ਉਸ ਦਾ ਫਾਇਦਾ ਕਾਂਗਰਸ ਪਾਰਟੀ ਨੂੰ ਤੇ ਨਿੱਜੀ ਤੌਰ ਤੇ ਮੈਨੂੰ ਇਸ ਇਲੈਕਸ਼ਨ ਚ ਹੋਊਗਾ ਤੇ ਸਾਰੇ ਹੀ ਜਿਹੜੇ ਮੇਰੇ ਕਾਂਗਰਸ ਲੀਡਰ ਬੈਠੇ ਨੇ ਇਹ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦੇ ਨੇ ਕਿ ਜੋ ਉਹਨਾਂ ਨੇ ਕੰਮ ਕੀਤਾ ਉਹਦਾ ਸਾਨੂੰ ਬਹੁਤ ਵੱਡਾ ਸਾਨੂੰ 1 ਮਹੀਨਾ 1.5 ਮਹੀਨਾ ਸਾਨੂੰ ਐਡਵਾਂਸ ਵਧੀਆ ਕੰਮ ਤੇ ਮਾਹੌਲ ਬਣਾਉਣ ਨੂੰ ਮੌਕਾ ਮਿਲ ਗਿਆ ਬੇਸ਼ੱਕ ਕੈਂਡੀਡੇਟ ਮੈਂ ਅੱਜ ਬਣਿਆ ਪਰ ਕਾਂਗਰਸ ਦੇ ਪੱਖ ਵਿੱਚ ਇੱਕ ਮਹੀਨੇ ਤੋਂ ਪਹਿਲਾਂ ਮਾਹੌਲ ਬਹੁਤ ਵਧੀਆ ਬਣਿਆ ਸੀ ਤੇ ਉਹ ਸਾਰਾ ਸਿਹਰਾ ਅਮ੍ਰਿਤਾ ਵਰੜੀ ਜੀ ਨੂੰ ਜਾਂਦਾ ਇੱਕ ਇੱਕ ਜਣਾ ਯਾਰ ਨਵਜੋਤ ਸਿੱਧੂ ਧੜਾ ਲੀ ਇੱਥੇ ਸਰਕਾਰ ਮੈਂ ਬਾਦੋਦਾ ਧੜਾ ਵੀ ਸਰਕਾਰ ਮੈਂ ਕਿਸੇ ਨਾਲ ਗੱਲਬਾਤ ਹੋਈ ਤਾਂ ਉਹ ਟਿਕਟ ਮਿਲ ਜਾਂਦਾ ਦੇਖੋ ਜੀ ਮਨਪ੍ਰੀਤ ਬਾਦਲ ਇਜ਼ ਨੋ ਮੋਰ ਇਨ ਦੀ ਕਾਂਗਰਸ ਆਪਾਂ ਪਹਿਲਾਂ ਕੜਾ ਹੈ ਜੀ ਚਲੋ ਉਹ ਧੜੇ ਹੁਣ ਕਾਂਗਰਸ ਚ ਕੋਈ ਧੜਾ ਨਹੀਂ ਜੀਤ ਮਹਿੰਦਰ ਸਿੰਘ ਸਿੱਧੂ ਕੈਂਡੀਡੇਟ ਲੋਕ ਸਭਾ ਕਾਂਗਰਸ ਦਾ ਬਠਿੰਡੇ ਵਿੱਚ ਕੋਈ ਧੜਾ ਨਹੀਂ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਨਵਜੋਤ ਸਿੰਘ ਸਿੱਧੂ ਆਪਣੇ ਸਤਕਾਰਯੋਗ ਸੀਨੀਅਰ ਸਾਡੇ ਲੀਡਰ ਨੇ ਮੇਰੇ ਬਚਪਨ ਦੇ دوست ਨੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਜਿਹੜਾ ਜਿਹੜਾ ਕੋਈ ਉਹਨਾਂ ਦਾ ਸੰਪਰਕ लीडर है वो हा, तो तो दिन ਰਾਤ ਇੱਕ ਕਰਕੇ ਜੀਤਵਿੰਦਰ ਸਿੰਘ ਸਿੱਧੂ ਥੋੜੀ ਮਦਦ ਕਰੇਗਾ ਤਾਂ कैंसर ਆਪਣੇ ਜਿਹੜੇ ਬੰਦੇ ਜੱਬੋ ਹਲਕੇ ਆਏ ਜੀ ਥੋੜਾ ਤਾਂ ਮਰ ਨੂੰ ਜਿਹੜਾ ਤੁਹਾਨੂੰ ਬਲ ਗਰਾਉਂਡ ਲੈਵਲ ਤੇ ਜਾਣ ਦੇ ਤੁਹਾਡੇ ਕਰਕੇ ਦੇ ਹੁਣ ਉਹਨਾਂ ਦੇ ਲਈ ਕੀ ਕਰੋਗੇ ਜਿਹੜੇ ਉਹ ਕਰਕੇ ਦੇ ਫਾਇਦਾ ਲੋਕਾਂ ਨੂੰ ਤੁਸੀਂ ਤੁਸੀਂ ਐਂ ਕਰੋ ਹਿੰਮਤ ਕਰਕੇ ਗੁਰੂ ਮਹਾਰਾਜ ਕਿਰਪਾ ਕਰੇ ਐਮਪੀ ਬਣਾ ਦਿਓ ਉੱਥੇ ਜਿਹੜੀਆਂ ਫਾਈਲਾਂ ਇਹ ਪਈਆਂ ਰਿਪੋਰਟਾਂ ਪਈਆਂ ਉਹਦੀ ਮਿੱਟੀ ਝਾੜ ਕੇ ਉਹਨੂੰ ਕਾਮਯਾਬ ਕਰ ਦਿਆਂਗੇ ਤੇ ਜੋ ਵੀ ਸੀ ਅੱਛੇ ਮੋੜ ਤੇ ਮੈਰੀਰ ਅੰਗਰੇਜ਼ੀ ਦੀ ਕਹਾਵਤ ਹੈ ਮੋੜ ਤੇ ਮੈਰੀਰ ਜੇ ਹਰ ਕਿਸੇ ਨੂੰ ਡੈਮੋਕ੍ਰੇਸੀ ਛੱਕ ਹੈ ਪਾਰਟੀ ਹੋਵੇ ਹਲੇ ਤਾਂ ਹੋਰ ਹੋਣਗੇ ਜਿਹੜੇ ਇੰਡੀ ਇੰਡੀ ਮੈਨੂੰ ਤਾਂ ਹਰ ਚੀਜ਼ ਦਾ ਫਾਇਦਾ ਮੈਨੂੰ ਆਪਦੇ ਵਰਕਰ ਤੇ ਭਰੋਸਾ ਹੈ ਜੀ ਕਿਸੇ ਦਾ ਦੇਖ ਕੇ ਨਹੀਂ ਇਲੈਕਸ਼ਨ ਲੜਿਆ ਜਾਂਦਾ ਆਪ ਦੀ ਸਟਰੈਂਥ ਤੇ ਇਲੈਕਸ਼ਨ ਲੜਿਆ ਜਾਂਦਾ ਤੇ ਸਾਡੀ ਪਾਰਟੀ ਸਾਡਾ ਵਰਕਰ ਤਕੜਾ ਹੈ ਤੇ ਅਸੀਂ ਉਹਨਾਂ ਦੇ ਹੌਸਲੇ ਉਹਨਾਂ ਦੀ ਮਿਹਨਤ ਸਦਕਾ ਇਹ ਸੀਟ ਜਿੱਤਾਂਗੇ ਜੀ ਬਾਬਲ ਕਹਿੰਦੇ ਗਏ ਨਾ ਕਾਂਗਰਸ ਕੋਲੇ ਨਾ ਬੀਜੇਪੀ ਕੋਲੇ ਕੋਈ ਉਮੀਦਵਾਰ ਨਹੀਂ ਸੀ ਜਿਹੜੇ ਖਾਲੀ ਸੀਟ ਉੱਤੇ ਗਏ ਉਹਨਾਂ ਨੂੰ ਚੇਤਾ ਦੇ ਰਹੇ ਕੱਢਿਆ ਕੌਣ ਗਿਆ ਨਹੀਂ ਨਹੀਂ ਮੈਂ ਤੁਹਾਨੂੰ ਕਾਊਂਟਰ ਕੁਐਸਚਨ ਪੁੱਛਦਾ ਨਹੀਂ ਤੁਹਾਨੂੰ ਮੈਂ ਕਲੀਅਰਿਟੀ ਦੇ ਦਿਆ ਇੱਕ ਤੁਹਾਨੂੰ ਵੀ ਪਤਾ ਹੈ ਕਿ ਜੀਤਮਿੰਦਰ ਸਿੰਘ ਕੱਢਿਆ ਨਹੀਂ ਗਿਆ ਜੀਤਮਿੰਦਰ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਰਿਜ਼ਾਈਨ ਕੀਤਾ ਸੀ ਪਹਿਲੀ ਗੱਲ ਤਾਂ ਆਪਾਂ ਕਲੀਅਰ ਹੋ ਜਾਈਏ ਇਸ ਚੀਜ਼ 'ਚ ਜਿਹਦੇ ਵਿੱਚ ਦਰ ਨੂੰ ਐ ਕੱਢਣਾ ਇੰਨਾ ਸੌਖਾ ਨਹੀਂ ਹੁੰਦਾ ਠੀਕ ਹੈ ਨਾ ਸੋ ਇਸ ਕਰਕੇ ਮੈਂ ਸਮਝਦਾ ਮੈਂ ਸਮਝਦਾ ਜੇ ਕੋਈ ਪੋਲੀਟੀਕਲ ਥੌਟ ਰੱਖਦਾ ਹੋਵੇ ਦਿਸ ਇਜ਼ ਦੀ ਬਿਗੇਸਟ ਪੋਲੀਟੀਕਲ ਬਲੰਡਰ ਦਾ ਕਾਹਲੀ ਦਲ ਮੇ ਹੈਵ ਮੇਡ ਇਨ ਦਾ ਲਾਸਟ ਮੈਨੀ ਮੈਨੀ ইয়ারਸ ਸਿੱਧੂ ਸਾਹਿਬ ਲੌਸ ਦੇ ਨੇਵਰ ਇਮੇਜਿੰਡ ਕਿ ਜੇ ਅਸੀਂ ਸਾ ਮੁਕਾਬਲਾ ਦਾ ਹੈਗਾ ਤਿੰਨ ਅਕਾਲੀ ਜਿਹੜੇ ਪੁਰਾਣੇ ਹੈਗੇ ਨੇ ਉਹਨਾਂ ਦੇ ਵਿੱਚ ਹੀ ਹੈ ਤਿੰਨੇ ਅਕਾਲੀ ਪਰਿਵਾਰ ਤੀਜਾ ਕਿਹੜਾ ਪਰਿਵਾਰ ਹੈ ਹੁਣ ਉਹ ਤਾਂ ਪਰਿਵਾਰ ਜੀ ਉਹ ਤਾਂ ਬੀਜੇਪੀ ਚ ਗਿਆ ਹਾਂ ਬੀਜੇਪੀ ਦਾ ਰੰਗ ਹੈ ਤਾਂ ਟਾਪ ਬੈਕਗ੍ਰਾਉਂਡ ਕੰਦੀ ਹੈ ਕਿਸੇ ਵੀ ਅਕਾਲੀ ਦਲ ਦੀ ਕਿਸੇ ਦਾ ਮਿੱਤਰ ਨਹੀਂ ਨਹੀਂ ਥੋੜਾ ਜਿਹਾ ਉਸ ਤੋਂ ਪਿੱਛੇ ਵੀ ਚਲੇ ਜਾਇਆ ਕਰੋ ਤੁਸੀਂ ਸਿਰਫ ਫੋਕਸ ਉਹਨਾ ਕੀ ਕਰਦੇ ਹੋ ਤੁਸੀਂ ਥੋੜਾ ਜਿਹਾ ਪਿੱਛੇ ਚਲੇ ਜਾਓ ਪਹਿਲੀ ਗੱਲ ਤਾਂ ਜੀ ਇਹ ਹੈ ਕਿ ਹਲੇ ਸ਼੍ਰੋਮਣੀ ਅਕਾਲੀ ਦਲ ਨੇ ਆਪ ਦਾ ਉਮੀਦਵਾਰ ਨਹੀਂ ਦਿੱਤਾ ਇਫ ਦੇ ਵਰ ਥੈਟ ਕੰਫੀਡੈਂਟ ਦੀਪਾ ਜੀ ਨੇ ਕਹਿੰਦਾ ਗੱਲ ਪੂਰੀ ਗੱਲ ਸੁਣ ਲਓ ਦੀਪਾ ਜੀ ਇਜ਼ ਦੀ ਪ੍ਰੈਜ਼ੀਡੈਂਟ ਆਫ ਸ਼੍ਰੋਮਣੀ ਕਾਲੀਦਲ ਮੈਨੂੰ ਜਵਾਬ ਦਿਓ ਸ਼੍ਰੋਮਣੀ ਕਾਲੀਦਲ ਦਾ ਪ੍ਰਧਾਨ ਕੌਣ ਹੈ ਸੁਖਬੀਰ ਸਿੰਘ ਬਾਦਲ ਸਤਾ ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਆਇਆ ਕਿ ਬੀਬਾ ਹਰਸਿਮਰਤ ਕੋਰ ਬਾਦਲ ਇੱਥੇ ਲੜ ਰਹੇ ਨੇ ਇੱਥੇ ਤਾਂ ਸਾਰੇ ਬੈਠੇ ਆ ਇਹ ਵੀ ਕਹਿ ਰਹੇ ਸੀ ਮੈਂ ਬਠਿੰਡੇ ਦਾ ਚਾਹਵਣਾ ਇਹ ਵੀ ਕਹਿ ਰਹੇ ਸੀ ਇਹ ਵੀ ਕਹਿ ਰਹੇ ਸੀ ਠੀਕ ਨਾ ਕਾਂਗਰਸ ਤੋਂ ਕਾਂਗਰਸ ਤੋਂ ਪਰ ਇੱਕ ਨੂੰ ਮਿਲ ਗਈ ਨਾ ਜਦੋਂ ਸਾਡੇ ਪ੍ਰਧਾਨ ਨੇ ਫੈਸਲਾ ਕਰ ਲਿਆ ਜੇ ਇੰਨਾ ਕੌਨਫੀਡੈਂਟ ਨੇ ਇੱਥੇ ਤੇ ਪਹਿਲੀ ਲਿਸਟ ਆਈ ਉਹਦੇ ਚ ਅਨਾਉਂਸ ਨਹੀਂ ਹੋਇਆ ਉਸ ਤੋਂ ਬਾਅਦ ਮੇਰੇ ਤੇ ਕਿਰਪਾ ਹੋਈ ਮੇਰਾ ਨਾਮ ਅਨਾਉਂਸ ਹੋ ਗਿਆ ਘੰਟੇ ਬਾਅਦ ਕਰ ਦਿੰਦੇ ਵਟਵਟ ਦੇ ਬੇਟੀ ਜਦੋਂ ਜੀਤਵਿੰਦਰ ਸਿੰਘ ਇੱਕ ਮਿੰਟ ਜਦੋਂ ਜੀਤਵਿੰਦਰ ਸਿੰਘ ਦਾ ਕੈਂਡੀਡੇਟਰ ਰੈਨਊਂਸ ਹੋ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਲੋਕ ਸਭਾ ਬਠਿੰਡੇ ਦਾ ਕੈਂਡੀਡੇਟ ਹੈ ਇਹਨਾਂ ਦੇ ਘਰ ਦੀ ਪਾਰਟੀ ਹੈ ਘਰ ਹੀ ਬੈਠ ਕੇ ਚਿੱਠੀ ਲਿਖ ਕੇ ਫੜਾਉਣੀ ਹੈ ਕਿਸੇ ਕੋਲੇ ਨਾ ਜਾਣਾ ਨਾ ਆਉਣਾ ਤੇ ਘੰਟੇ ਬਾਅਦ ਫੜਾ ਦਿੰਦੇ ਇਹ ਤਾਂ ਹੁਣ ਇੱਕ ਮਾਹੌਲ ਬਣਾ ਰਹੇ ਨੇ ਤੁਸੀਂ ਉਹ ਸਟੇਟਮੈਂਟ ਪੂਰੀ ਨਹੀਂ ਪੜੀ ਜੇ ਜੇ ਕਹਿਣਗੇ ਤਾਂ ਲੜੂੰਗੀ ਨਹੀਂ ਤਾਂ ਮੈਂ ਇਲੈਕਸ਼ਨ ਵੀ ਨਹੀਂ ਲੜਦੀ ਕਿਹਾ ਹੈ ਕਿ ਨਹੀਂ ਇਹ ਹਾਂਜੀ ਇਸ ਇਸ ਚ ਕੀ ਹੁਣ ਰੀਡ ਬਿਟਵੀਨ ਦੀ ਲਾਈਨਸ ਮੈਂ ਕੀ ਗੱਲ ਕਹੇ ਮੈਂ ਜੇ ਲੜੂਗੀ ਤਾਂ ਬੁੰਗਾ ਤੋਂ ਲੜੂਗੀ ਨਹੀਂ ਤਾਂ ਫਿਰ ਉਹਦੇ ਚ ਕੀ ਕੀ ਮਤਲਬ ਨਿਕਲਦਾ ਮੈਂ ਕਹਿੰਦਾ ਕਿ ਉਹਦੇ ਵਿੱਚ ਜਿਹੜਾ ਪਿਛਲਾ ਪੋਰਸ਼ਨ ਕਿਹਾ ਉਹ ਜ਼ਿਆਦਾ ਸੀਰੀਅਸਲੀ ਤੁਹਾਨੂੰ ਲੈਣਾ ਚਾਹੀਦਾ ਅਗਲਾ ਨਹੀਂ ਜਿਹੜਾ ਸੰਤਾ ਵਾਲੀ ਜੀ ਸਾਬ ਬਠਿੰਡਾ ਲੋਕ ਸਭਾ ਚ ਨੌ ਹਲਕੇ ਨੌ ਦੇ ਨੌ ਆਮ ਆਦਮੀ ਪਾਰਟੀ ਦੇ ਕਾਬਜ਼ ਹੈ ਕਿਵੇਂ ਦੇਖੋ ਕਿ ਜੀਤਮਿੰਦਰ ਸਿੰਘ ਸਿੱਧੂ ਜਿੱਤ ਪ੍ਰਾਪਤ ਕਰਨਗੇ ਬਠਿੰਡਾ 100% ਤਾਂ ਮੈਂ ਤਾਂ ਡਰ ਕੇ ਕਹਿੰਦੇ ਆ 100% ਤੇ ਆਮ ਆਦਮੀ ਪਾਰਟੀ ਕੋਲੇ ਕੀ ਐ ਆਮ ਆਦਮੀ ਪਾਰਟੀ ਰਹਗੀ ਉਹ ਮੈਨੂੰ ਦੱਸੋ ਉਹ ਆਮ ਆਦਮੀ ਪਾਰਟੀ ਕਿੱਥੋਂ ਰਹਗੀ ਤੁਸੀਂ ਚਾਰ ਚਾਰ ਮਿਨਿਸਟਰ ਜਾਂ ਪੰਜ ਮਿਨਿਸਟਰ ਕਿੰਨੇ ਬਿਠਾਤੇ ਇਹਨਾਂ ਨੇ ਜਿਹੜੇ ਕੈਂਡੀਡੇਟ ਦਿੱਤੇ ਐ ਪੰਜ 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 ਮਿਨਿਸਟਰ ਦੇਤੇ ਆਮ ਆਦਮੀ ਪਾਰਟੀ ਕਿੱਥੇ ਆਮ ਆਦਮੀ ਤਾਂ ਉਹ ਸੀ ਜਿਹੜਾ ਪਿਛਲੇ ਇਲੈਕਸ਼ਨ 2022 ਦੇ ਵਿੱਚ ਝਾੜੂ ਤੇ ਲੜਿਆ ਸੀ ਕੈਂਡੀਡੇਟ ਵੀ ਕੋਈ ਨਹੀਂ ਜਾਣਦਾ ਸੀ ਫਿਰ ਵੀ ਵੋਟਾਂ ਪੈ ਗਈਆਂ ਸੀ ਤੇ ਹੁਣ ਹੁਣ ਤਾਂ ਇਹ ਸਪੈਸ਼ਲ ਬਣ ਕੇ ਮੰਤਰੀਆਂ ਮੈਂ ਤਾਂ ਕਦੇ ਸੁਣਿਆ ਨਹੀਂ ਕਿ ਕੈਬਨਿਟ ਮਿਨਿਸਟਰ ਤੁਸੀਂ ਲੜਾ ਰਹੇ ਹੋ that shows that shows the vacuum ਬੈਂਕਰਪਟ ਹੋ ਗਏ ਨੇ ਇਹ ਲੋਕਾਂ ਕੰਨੀਓ ਲੋਕੀ ਕੋਈ ਚਾਹ ਨਹੀਂ ਰਿਹਾ ਕਿ ਮੈਨੂੰ ਦੱਸੋ ਕਿੰਨੇ ਆ ਕਿਨੇ ਬਠਿੰਡੇ ਵਿੱਚ ਚਾਹਿਆ ਹੋਊਗੀ ਮੈਨੂੰ ਲੜਾ ਦਿਓ ਇਲੈਕਸ਼ਨ ਅਖੀਰ ਚ ਖੁੱਡੀਆਂ ਸਾਹਿਬ ਨੂੰ ਲਿਆਏ ਇੱਥੇ ਇਹ ਕੈਬਨਿਟ ਅ ਨਾਨ ਪਰਫਾਰਮਿੰਗ ਕੈਬਨਿਟ ਮਿਨਿਸਟਰ 2 ਸਾਲ ਦੀ ਕੋਈ ਉਹਨਾਂ ਦੀ ਪਰਫਾਰਮੈਂਸ ਨਹੀਂ ਬਤੌਰ ਕੈਬਨਿਟ ਮਿਨਿਸਟਰ ਰਿਲੈਕਟੈਂਟਲੀ ਕਿਸੇ ਮੰਤਰੀ ਨੂੰ ਜਿਹੜਾ ਲੜ ਰਿਹਾ ਹੈ ਉਹਨੂੰ ਇਨ ਪ੍ਰਾਈਵੇਟ ਤੁਸੀਂ ਪੁੱਛ ਲਿਓ ਕੈਮਰੇ ਬੰਦ ਕਰਕੇ ਕਿ ਯਾਰ ਤੂੰ ਲੜਨਾ ਚਾਹੁੰਦਾ ਸੀ ਨਾ ਮੈਨੂੰ ਤਾਂ ਫਸਾ ਲਾਜੀ ਸਾਰੇ ਕਹਿੰਦੇ ਨੇ ਹਣ ਕੈਮਰਾ ਕੋਈ ਕਹੇ ਨਾ ਕਹੇ ਤੁਸੀਂ ਇਕੱਲੇ ਇਕੱਲੇ ਜਾਇਆ ਏ ਹੋ ਖੁੱਡੀਆਂ ਪਿੰਡ ਸਤਾ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਪੁੱਛ ਲਿਓ ਕਿ ਯਾਰ ਮੈਂ ਕੀ ਕਰਾਂ ਨਾ ਨਾ ਕਰਦੇ ਹੋਏ ਵੀ ਸਾਨੂੰ ਫਸਾਤਾ ਜਿਹੜਾ ਬੰਦਾ ਰਿਲੈਕਟੈਂਟ ਕੈਂਡੀਡੇਟ ਹੋਵੇ ਜਿਹਦਾ ਮਨ ਕੈਂਡੀ ਹੁਣ ਦੱਸੋ ਐਮਪੀ ਉੱਤੇ ਬਣ ਕੇ ਉਹਨੂੰ ਚੰਗਾ ਜੇ ਕੈਬਨਿਟ ਮਨਿਸਟਰ ਇੱਥੇ ਤੁਸੀਂ ਆਪ ਹੀ ਜਵਾਬ ਦੇ ਦਿਓ ਇਸ ਚੀਜ਼ ਦਾ ਸੋ ਇਸ ਕਰਕੇ ਬੈਂਕਰਪਸੀ ਆ ਗਈ ਹੈ ਆਮ ਆਦਮੀ ਪਾਰਟੀ ਚ ਕੋਈ ਇਹਨਾਂ ਕੋਲੇ ਗੱਲ ਨਹੀਂ ਕਰਨ ਨੂੰ ਲੋਕਾਂ ਚ ਜਾਣ ਨੂੰ ਕੋਈ ਗੱਲ ਨਹੀਂ ਵੱਡੇ ਵੱਡੇ ਵਾਅਦੇ ਜੁਮਲੇ ਇੰਨਾ ਕੁਛ ਇਹਨਾਂ ਨੇ 2022 ਦੇ ਇਲੈਕਸ਼ਨ ਤੋਂ ਪਹਿਲਾਂ ਇੱਕ ਮੀਡੀਆ ਦੇ ਰਾਹੀ ਬਣਾਤਾ سوشل ਮੀਡੀਆ ਦੇ ਰਾਹੀ ਬਣਾਤਾ ਉਹਦਾ ਖਿਆਮ ਹੁਣ ਪੁਕਿਤ ਰਹੇ ਨੇ ਕਿ ਪਿੰਡਾਂ 'ਚ ਜਦੋਂ ਜਾਂਦੇ ਨੇ ਕੋਈ ਗੱਲ ਕਰਨ ਨੂੰ ਹੈ ਨਹੀਂ ਸੋ ਇਸ ਕਰਕੇ ਕੋਈ ਉਹਦਾ ਫਰਕ ਨਹੀਂ ਪਾ ਹਾਂਜੀ ਸਵਾਲ ਆ ਜੀ 15 ਸਾਲ ਦੀ ਕਾਰਗੁਜ਼ਾਰੀ ਦੀ ਵਿਭਾਗ ਹਰ ਸਰਕਰ ਦੇ ਤਾਅਮ ਲੋਕ ਸਭਾ ਮੈਂਬਰ ਕਿਵੇਂ ਦੇ ਜ਼ੀਰੋ ਬਟ ਹੈ ਜੀ ਕੀਤਾ ਕੀ ਉਹਦਾ ਕਹਿੰਦੇ ਪਰਿਵਾਰਕ ਨੌਕਰੀ ਆ ਇਹ ਇਹ ਮੈਨੂੰ ਇਹ ਦੱਸੋ ਪਰਿਵਾਰ ਹੈ ਕੀ ਪਰਿਵਾਰਕ ਕੀ ਚੀਜ਼ ਹੈ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਵਾਚ ਕਰ ਲਾ ਉਹ ਨੂੰ ਇਹ ਦੇਖ ਕੇ ਫਿਰ ਜਲਦੀ ਉੱਠ ਖੜਨਗੇ ਪਾਸੇ ਰੱਖਿਆ ਕਰੋ ਇਹ ਚੀਜ਼ਾਂ ਨੂੰ ਹਾਂ ਦੇਖੋ ਤਾਂ ਆਪਾ ਪਰਿਵਾਰ ਦੀ ਗੱਲ ਕਰਦੇ ਆ ਬਾਦਲ ਪਰਿਵਾਰ ਬਾਦਲ ਪਰਿਵਾਰ ਇਹੀ ਲਈ ਰੱਖਦੇ ਨਾ ਸ਼ਰੂਮਣੀ ਕਾਲੀ ਦਲ ਦੀ ਗੱਲ ਕਿਉਂ ਨਹੀਂ ਕੋਈ ਕਰ ਪਾਰਟੀ ਸ਼ਰੂਮਣੀ ਕਾਲੀ ਦਲ ਹੈ ਕੱਲਾ ਬਾਦਲ ਪਰਿਵਾਰ ਹੀ ਹੈ ਸ਼ਰੂਮਣੀ ਕਾਲੀ ਦਲ ਵਿੱਚ ਦੂਜੀ ਗੱਲ ਤੁਸੀਂ ਕਹਿ ਰਹੇ ਹੋ ਜੀ ਇੱਕ ਪਾਸੇ ਬਾਦਲ ਪਰਿਵਾਰ ਇੱਕ ਪਾਸੇ ਖੁੱਡੀਆਂ ਪਰਿਵਾਰ ਹੁਣ ਇੱਕ ਪਾਸੇ ਤੁਸੀਂ ਕਹਿਣ ਲੱਗ ਜਾਓਗੇ ਮਲੂਕਾ ਪਰਿਵਾਰ ਇਹੀ ਹੋ ਗਿਆ ਨਾ ਤੇ ਵਿੱਚ ਵੀ ਧਿਆਨ ਦੇ ਲੋ ਤੇ ਵਿੱਚ ਇੱਕ ਪਰਿਵਾਰ ਹੈ ਸਿੱਧੂ ਜਿਹੜਾ ਕਿਹੜਾ ਪਰਿਵਾਰ ਹੈ ਨਾ ਬਾਦਲ ਕਾ ਨਾ ਖੁੱਡੀਆਂ ਕਾ ਨਾ ਮਲੂਕਾ ਕਾ ਇਹ ਪਰਿਵਾਰ ਹੈ ਹਲਕਾ ਬਠਿੰਡਾ ਲੋਕ ਸਭਾ ਦੇ ਹਰ ਕਿਸਾਨ ਹਜ ਮਜ਼ਦੂਰ ਹਰ ਛੋਟਾ ਵਪਾਰੀ ਹਰ ਮਲਾਜ਼ਮ ਉਹਦਾ ਪਰਿਵਾਰ ਜੀਤਮਿੰਦਰ ਸਿੰਘ ਸਿੱਧੂ ਹੈ ਫਰਕ ਇੰਨਾ ਹੈ ਆ ਹੈ ਆਮ ਆਦਮੀ ਵਾਲੀ ਗੱਲ ਇੱਥੇ ਕੋਈ ਪਰਿਵਾਰ ਵਾਲੀ ਗੱਲ ਨਹੀਂ ਠੀਕ ਹੈ ਨਾ ਕੋਈ ਗੱਲ ਕਰੂ ਬਾਦਲ ਪਰਿਵਾਰ ਤੁਸੀਂ ਵੀ ਇਹੀ ਗੱਲ ਕਰਦੇ ਹੋ ਤੁਸੀਂ ਕਦੇ ਕੁਐਸਚਨ ਨਹੀਂ ਪੁੱਛਦੇ ਸ਼ਰੂਮਨੀ ਕਾਲੀ ਦਲ ਬਾਰੇ ਤੁਸੀਂ ਹਮੇਸ਼ਾ ਹੀ ਪੁੱਛਦੇ ਬਾਦਲ ਪਰਿਵਾਰ ਖੁੱਡੀਆਂ ਪਰਿਵਾਰ ਹੁਣ ਮਲੂਕਾ ਪਰਿਵਾਰ ਮੈਂ ਤਾਂ ਨਹੀਂ ਕਦੇ ਕਿਹਾ ਕਿ ਮੈਂ ਸਿੱਧੂ ਪਰਿਵਾਰ ਮੈਂ ਤਾਂ ਕਿਹਾ ਮੈਂ ਇੱਕ ਨਮਾਣਾ ਜਾਂ ਵਰਕਰ ਆ ਕਾਂਗਰਸ ਦਾ ਜਿਹਨੇ ਮੈਨੂੰ ਐਡਾ ਵੱਡਾ ਮਾਣ ਦਿੱਤਾ ਹੈ ਪਾਰਲੀਮੈਂਟ ਦੀ ਸੀਟ ਦਿੱਤੀ ਹੈ ਮਿਹਨਤ ਕਰਾਂਗੇ ਲੜਾਂਗੇ ਇਹ ਸਾਰੇ ਪਰਵਾਰਾਂ ਨੂੰ ਪਰਿਵਾਰ ਜਿਹੜੇ ਹੈ ਇਹਨਾਂ ਨੂੰ ਰੋਲ ਦੇਾਂਗੇ ਠੀਕ ਜ਼ਿੰਦਾਬਾਦ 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 ਖੜੇ ਹੋ ਕੇ ਖੜੇ ਹੋ ਜੀ ਲੋ ਜੀ ਹਰ ਇੱਕ ਮੁੰਡਾ ਜਿਹੜਾ ਲੋਕਾਂ ਦੇ ਪ੍ਰਤੀ ਉਹਨਾਂ ਦੀ ਜ਼ਿੰਦਗੀ ਨੂੰ ਸੁੱਖ ਬਣਾਉਂਦਾ ਹੋਵੇ ਉਹ ਸਾਰੇ ਸਾਡੇ ਬਣਨਗੇ चलाई बस बसि لو جی لو بھائی جی لو بھائی جی لو جی لو لو سارا نے کیدا کیدا ہے گلا لے لو جی لو جی لو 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 پلیز لو زندہ باد زندہ باد زندہ باد زندہ باد سندھو زندہ باد زندہ باد زندہ باد مہاراج پارٹی زندہ باد کالرز پارٹی زندہ باد ठीकु